ਦੇਖਣ ਨੂੰ ਮਿਲਦਾ ਕਿ ਅੱਜ ਦੇ ਦਿਨ ਕਿ ਇੱਕ ਵੈਲੈਂਟਾਈਨ ਡੇ ਮਨਾਇਆ ਜਾਂਦਾ, ਦੂਜੇ ਗੱਲ ਕੀਤੀ ਜਾਵੇ ਤੇ ਕਾਲੇ ਦਿਵਸ ਦੇ ਨਾਂ ਤੇ ਵੀ ਮਨਾਇਆ ਜਾਂਦਾ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਸਾਡੇ ਦੇਸ਼ ਦਾ ਅੱਜ ਦੇ ਦਿਨ ਇੱਕ ਕਾਲਾ ਦਿਵਸ ਚ ਮਨਾਉਣਾ ਬਹੁਤ ਹੀ ਦੁਰਭਾਗਯਪੂਰਨ ਕੰਮ ਹੈ, ਕਿਉਂਕਿ 14 ਫਰਵਰੀ 2019 ਨੂੰ ਪੁਲਵਾਮਾ ਜਿਹੜਾ ਹਮਲਾ ਇੱਕ ਦੇਸ਼ ਨੂੰ ਛੱਡ ਕੇ ਪੂਰੇ ਵਰਲਡ ਨੂੰ ਜਿਹੜਾ ਹਿਲਾਉਣ ਵਾਲਾ ਇੱਕ ਮੰਜ਼ਰ ਸੀਗਾ, ਜਿਹਦੇ ਚ ਸਾਡੇ 40 ਜਵਾਨ ਜਿਹੜੇ ਸੀਆਰਪੀਐਫ ਦੇ ਸ਼ਹੀਦ ਹੋਏ ਔਰ ਇੱਕ ਬੜਾ ਵੱਡਾ ਉਹ ਆਤੰਕਵਾਦੀ ਹਮਲਾ ਸੀਗਾ। ਅੱਜ ਦੇ ਦਿਨ ਹਰ ਸਮਾਜ ਦੇ ਪ੍ਰਤੇਕ ਨਾਗਰਿਕ ਨੂੰ ਅੱਜ ਦਾ ਦਿਨ ਜਿਹੜਾ ਕਾਲੇ ਦਿਵਸ ਦੇ ਰੂਪ ਚ ਮਨਾਉਣਾ ਚਾਹੀਦਾ ਹੈ ਔਰ ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਨਾਂ ਦੇ ਜਿਹੜੇ ਜਵਾਨ ਉਸ ਦਿਨ ਸ਼ਹੀਦ ਹੋਏ ਹੈ, ਸੱਚੀ ਜਿਹੜੀ ਸ਼ਰਧਾਂਜਲੀ ਜਿਹੜੀ ਉਹਨਾਂ ਨੂੰ ਅਰਪਿਤ ਕਰਨੀ ਚਾਹੀਦੀ ਹੈ।
ਸਰ, ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਕਿਸ ਪਾਸੇ ਜਾ ਰਹੀ ਹੈ?
ਦੇਖੋ, ਨੌਜਵਾਨ ਪੀੜ੍ਹੀ ਤੁਹਾਡੇ ਕੋਲੋਂ ਵੀ ਕੁਝ ਨਹੀਂ ਲੁਕਿਆ, ਅੱਜ ਇੱਕ ਦਲਦਲ ਦੀ ਔਰ ਜਾ ਰਹੀ ਹੈ, ਜਿਹੜੀ ਦਲਦਲ ਹੈਗੀ ਹੈ ਚਿੱਟਾ। ਯੁਵਾ ਪੀੜ੍ਹੀ ਗੁੰਮਰਾਹ ਹੋ ਕੇ ਗਲਤ ਪਾਸੇ ਤੁਰ ਪਈ ਹੈ। ਅੱਜ ਯੁਵਾ ਪੀੜ੍ਹੀ ਨੂੰ ਕਿਸੇ ਸਾਡੇ ਹਿੰਦੂ ਤਿਉਹਾਰਾਂ ਨਾਲ ਕੋਈ ਮਤਲਬ ਨਹੀਂ ਹੈਗਾ, ਕਿਸੇ ਵੀ ਆਪਣੇ ਮਾਂ-ਬਾਪ ਦੀ ਸੇਵਾ ਦੇ ਨਾਲ ਨਹੀਂ ਹੈਗਾ। 25 ਤੋਂ ਲੈ ਕੇ 30% ਸਿਰਫ ਲੋਕ ਜਿਹੜੇ ਅੱਜ ਸਹੀ ਚੱਲ ਰਹੇ ਨੇ, 75% ਜਿਹੜੀ ਯੁਵਾ ਪੀੜ੍ਹੀ ਹੈ ਗਲਤ ਲਾਈਨ ਤੇ ਚੱਲ ਰਹੀ ਹੈ। ਮੇਰੀ ਅੱਜ ਦੇ ਦਿਨ ਉਹਨਾਂ ਨੂੰ ਇਹ ਅਪੀਲ ਹੈ ਕਿ ਵੈਲੈਂਟਾਈਨ ਡੇ ਨੂੰ ਛੱਡ ਕੇ ਮਾਤਰ ਪਿਤਰ ਦਿਵਸ ਮਨਾਈਏ, ਗੁਰੂ ਦਿਵਸ ਮਨਾਈਏ, ਇਹਨਾਂ ਪਾਸੇ ਚੱਲੀਏ ਔਰ ਸਪੋਰਟਸ ਔਰ ਖੇਲਾਂ ਦੇ ਪ੍ਰਤੀ ਜਿਹੜਾ ਧਿਆਨ ਦਈਏ, ਤਾਂ ਕਿ ਸਾਡਾ ਜਿਹੜਾ ਦੇਸ਼ ਖੁਸ਼ਹਾਲ ਔਰ ਸੋਨੇ ਦੀ ਚਿੜੀਆ ਕਹਿਣ ਵਾਲਾ ਦੇਸ਼ ਦੁਬਾਰਾ ਇੱਕ ਭਰਪੂਰ ਜਿਹੜਾ ਜਵਾਨੀ ਮਾਣ ਸਕੇ।